ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਸ਼ਬਦ ਸਿੱਖਾਂਗੇ ਜੀ ਸੂਹੀ ਮਹਿਲਾ ਪੰਜਵਾਂ। Darshan Dekh Jivan Gur Tera, ਪੂਰਨ ਕਰਮ ਹੋਏ ਪ੍ਰਭ ਮੇਰਾ। ਸ੍ਰੀ ਗੁਰੂ ਅਰਜਨ ਦੇਵ ਜੀ ਪਾਸੋਂ ਉਚਾਰੀ ਹੋਈ ਬਾਣੀ ਵਿੱਚੋਂ ਇਹ ਸ਼ਬਦ ਆਪਾਂ ਬਹੁਤ ਹੀ ਆਸਾਨ ਧੁਨ ਤੇ ਕਰਨ ਜਾ ਰਹੇ ਹਾਂ। ਜਦੋਂ ਆਪਾਂ ਇਸ ਸ਼ਬਦ ਨੂੰ ਵੀਰਾਂ ਦੇ ਸਕੇਲ ਤੇ ਕਰਦੇ ਹਾਂ ਤਾਂ ਤੀਜੇ ਕਾਲੇ ਨੂੰ ਸਾ ਮੰਨਦੇ ਹਾਂ, ਤੇ ਜਦੋਂ ਤੀਜੇ ਕਾਲੇ ਨੂੰ ਸਾ ਮੰਨਦੇ ਹਾਂ ਤਾਂ ਸ਼ਬਦ ਦਾ ਚਲਨ ਮੰਦਰ ਸਪਤਕ ਵਿੱਚ ਕੋਮਲ ਨੀ ਤੱਕ ਹੈ ਅਤੇ ਜਦੋਂ ਐਕਸਟਰਾ ਟਿਊਨ ਵੱਜਦੀ ਹੈ ਉਹਦੇ ਵਿੱਚ ਕਿਤੇ ਕਿਤੇ ਕੋਮਲ ਧਾ ਸ਼ਬਦ ਵੀ ਲਿਆ ਜਾਂਦਾ ਹੈ। ਗਾਇਨ ਕਰਨ ਵਿੱਚ ਕੋਮਲ ਨੀ ਤੱਕ ਹੀ ਸ਼ਬਦ ਦਾ ਚਲਨ ਹੈ ਅਤੇ ਇਸ ਤੋਂ ਬਾਅਦ ਮੱਧ ਸਪਤਕ ਵਿੱਚ ਸਾ ਤੋਂ ਬਾਅਦ ਕੋਮਲ ਰੇ, ਕਿਤੇ ਕਿਤੇ ਸ਼ੁੱਧ ਰੇ ਵੀ ਲਿਆ ਜਾਂਦਾ ਹੈ। ਕੋਮਲ ਗਾ, ਮਾ, ਪਾ ਅਤੇ ਕੋਮਲ ਧਾ, ਇੱਥੇ ਤੱਕ ਹੀ ਸ਼ਬਦ ਦਾ ਚਲਨ ਹੈ। ਆਸਾਨੀ ਦੇ ਨਾਲ ਵੀਰ ਅਤੇ ਛੋਟੇ ਬੱਚੇ ਵੀ ਇਸ ਸ਼ਬਦ ਨੂੰ ਗਾਇਨ ਕਰ ਸਕਦੇ ਹਨ। ਤੇ ਪਹਿਲਾਂ ਆਪਾਂ ਗਾਇਨ ਕਰਦੇ ਹਾਂ ਇਸ ਸ਼ਬਦ ਨੂੰ ਤੇ ਇਸ ਤੋਂ ਬਾਅਦ ਆਪਾਂ ਇਕੱਲੇ ਇਕੱਲੇ ਸੁਰ ਤੇ ਸਿੱਖਾਂਗੇ। ਤੇ ਜਦੋਂ ਆਪਾਂ ਵੀਰਾਂ ਦੇ ਸਕੇਲ ਤੇ ਗਾਇਨ ਕਰਦੇ ਹਾਂ ਤਾਂ ਫਿਰ ਦੇਖ ਜੀਵਾਂ ਗੁਰ ਤੇਰਾ Darshan Dekh Jivan Gur Tera, ਦੇਖ ਜੀਵਾਂ ਗੁਰ ਤੇਰਾ Darshan Dekh Jivan Gur Tera, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾਂ ਗੁਰ ਤੇਰਾ Darshan Dekh Jivan Gur Tera, ਦੇਖ ਜੀਵਾਂ ਗੁਰ ਤੇਰਾ Darshan Dekh Jivan Gur Tera. ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇ ਨਾਮ ਕਰ ਆਪਣੇ ਚੇਰੇ, ਦੇ ਨਾਮ ਕਰ ਆਪਣੇ ਚੇਰੇ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾ ਗੁਰ ਤੇਰਾ Darshan Dekh Jiva Gur Tera ਦੇਖ ਜੀਵਾ ਗੁਰ ਤੇਰਾ Darshan Dekh Jiva Gur Tera। ਤੇ ਹੁਣ ਆਪਾਂ ਇਸ ਸ਼ਬਦ ਨੂੰ ਸਿੱਖਦੇ ਹਾਂ ਕੱਲੇ ਕੱਲੇ ਸੁਰ ਤੇ, ਜਿਵੇਂ ਕਿ ਪਹਿਲੀ ਪੰਕਤੀ ਹੈ, ਦੇਖ ਜੀਵਾ ਗੁਰ ਤੇਰਾ Darshan Dekh Jiva Gur Tera ਦੇਖ ਜੀਵਾ ਗੁਰ ਤੇਰਾ Darshan Dekh Jiva Gur Tera ਦੇਖ ਜੀਵਾ ਗੁਰ ਤੇਰਾ Darshan Dekh Jiva Gur Tera। ਪੂਰਨ ਕਰਮ ਹੋਏ ਪ੍ਰਭ ਮੇਰਾ। ਖਾਲੀ ਟਿਊਨ। ਪੂਰਨ ਕਰਮ ਹੋਏ ਪ੍ਰਭ ਮੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ। ਫਿਰ ਦੇਖ ਜੀਵਾ ਗੁਰ ਤੇਰਾ Darshan Dekh Jiva Gur Tera ਦੇਖ ਜੀਵਾ ਗੁਰ ਤੇਰਾ Darshan Dekh Jiva Gur Tera। ਪੂਰਨ ਕਰਮ ਹੋਏ ਪ੍ਰਭ ਮੇਰਾ। ਪੂਰਨ ਕਰਮ ਹੋਏ ਪ੍ਰਭ ਮੇਰਾ। ਦੇਖ ਜੀਵਾ ਗੁਰ ਤੇਰਾ Darshan Dekh Jiva Gur Tera। ਇਸ ਤੋਂ ਬਾਅਦ ਅੰਤਰਾ।
ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਇਹ ਬੇਨੰਤੀ, ਇਹ ਬੇਨੰਤੀ ਸੁਣ ਪ੍ਰਭ ਮੇਰੇ, ਇਹ ਬੇਨੰਤੀ ਸੁਣ ਪ੍ਰਭ ਮੇਰੇ। ਫਿਰ ਤੋਂ, ਇਹ ਬੇਨੰਤੀ ਸੁਣ ਪ੍ਰਭ ਮੇਰੇ। ਸੇਮ ਇਸੇ ਤਰੀਕੇ ਨਾਲ, ਦੇ ਨਾਮ ਕਰ ਆਪਣੇ ਚੇਰੇ, ਦੇ ਨਾਮ ਕਰ ਆਪਣੇ ਚੇਰੇ, ਪੂਰਨ ਕਰਮ ਹੋਏ ਪ੍ਰਭ ਮੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਤੇ ਮੈਨੂੰ ਉਮੀਦ ਹੈ ਕਿ ਆਪ ਜੀ ਆਸਾਨੀ ਦਾ ਨਾਲ ਇਸ ਸ਼ਬਦ ਦਾ ਸਥਾਈ ਤੇ ਅੰਤਰਾ ਸਿੱਖ ਸਕੋਗੇ। ਅਗਲੇ ਅੰਤਰੇ ਬਿਲਕੁਲ ਸੇਮ ਹਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।